ਪੰਜਾਬ ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
Dainik Savera ਟੀਵੀ ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਉਨੱਤੀ ਅਗਸਤ ਵੀਹ ਸੌ ਪੱਚੀ ਅੱਜ ਦਾ ਦਿਨ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪ੍ਰਭਾਵਿਤ ਰਹੇਗਾ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀਆਂ ਦਿੰਦੇ ਹਾਂ ਤੇ ਇਹ ਵੀ ਦੱਸਦੇ ਹਾਂ ਕਿ ਅਜੇ ਖਤਰਾ ਪੰਜਾਬ ਦੇ ਵਿੱਚੋਂ ਟਲਿਆ ਨਹੀਂ ਹੈ। ਇਹ ਟਲਿਆ ਨਹੀਂ ਵਾਲੀ ਗੱਲ ਕਿਉਂ ਸਾਹਮਣੇ ਆ ਰਹੀ ਹੈ, ਇਸ ਦੇ ਬਾਰੇ ਵੀ ਸਪਸ਼ਟਤਾ ਦੇ ਨਾਲ ਤੁਹਾਨੂੰ ਸਟੀਕਤਾ ਦੇ ਨਾਲ ਜਾਣਕਾਰੀ ਦਿੱਤੀ ਜਾਏਗੀ। ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਦੇ ਨਾਲ ਕੁਰਲਾ ਰਹੇ ਲੋਕਾਂ ਦੇ ਬਾਰੇ ਵੱਖ-ਵੱਖ ਤਰੀਕੇ ਦੀਆਂ ਖਬਰਾਂ, ਵੱਖ-ਵੱਖ ਤਰੀਕੇ ਦੀਆਂ ਅਪਡੇਟਸ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ। ਗੁਰਦਾਸਪੁਰ ਇਲਾਕੇ ਦੀ ਗੱਲ ਕਰ ਲਈਏ, ਤਰਨਤਾਰਨ ਦੀ, ਡੇਰਾ ਬਾਬਾ ਨਾਨਕ ਦੀ ਜਾਂ ਫਿਰ ਅੰਮ੍ਰਿਤਸਰ ਦੇ ਕੁਝ ਇਲਾਕੇ, ਗੁਰਦਾਸਪੁਰ ਦੇ ਕੁਝ ਇਲਾਕੇ, ਸਣੇ ਪਠਾਨਕੋਟ, ਇਹ ਵੱਖ-ਵੱਖ ਇਲਾਕੇ ਜਿਹੜੇ ਨੇ ਇਹਨਾਂ ਦੇ ਵਿੱਚ ਇਸ ਵਕਤ ਭਰਿਆ ਹੋਇਆ ਪਾਣੀ ਸਭ ਕੁਝ ਆਪੇ ਬਿਆਨ ਦਾ ਕਿ ਕੀ ਕੁਝ ਸਥਿਤੀਆਂ ਉੱਥੇ ਬਣੀਆਂ ਪਈਆਂ ਨੇ। ਪਰ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਬਣੀਆਂ ਹੋਈਆਂ ਸਥਿਤੀਆਂ ਦੇ ਵਿੱਚ ਹੋਰ ਵੱਡਾ ਪ੍ਰਭਾਵ ਜਿਹੜਾ ਪਏਗਾ, ਉਸ ਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦਿੱਤੀ ਜਾਏਗੀ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਣੀ ਹੋਈ ਇਸ ਸਥਿਤੀ ਦੇ ਪਿੱਛੇ ਕਾਰਨ ਇਹੀ ਹੈ ਕਿ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵਿੱਚ ਪਈ ਭਾਰੀ ਬਾਰਿਸ਼ ਜਿਹੜੀ ਹੈ ਉਸ ਦੇ ਸੰਤਾਪ ਜਿਹੜੇ ਨੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਵਾਮ ਨੂੰ ਭੁਗਤਣੇ ਪੈ ਰਹੇ ਨੇ। ਇਹ ਤਾਂ ਕਰਕੇ ਕਹਿ ਰਹੇ ਹਾਂ ਕਿਉਂਕਿ Himachal pradesh ਦੇ ਵਿੱਚ ਪੈਂਦੀ ਵੱਡੇ ਪੱਧਰ ਦੇ ਉੱਪਰ ਬਾਰਿਸ਼ ਜਿਹੜੀ ਹੈ ਉਸ ਦਾ ਪਾਣੀ ਡੈਮਾਂ ਦੇ ਵਿੱਚ ਇਕੱਠਾ ਹੁੰਦਾ ਹੈ। ਡੈਮਾਂ ਦੇ ਵਿੱਚ ਓਵਰਫਲੋ ਹੁੰਦਾ ਹੋਇਆ ਪਾਣੀ ਜਾਂ ਫਿਰ ਖਤਰੇ ਦੇ ਨਿਸ਼ਾਨ ਤੱਕ ਪਹੁੰਚਦਾ ਪਾਣੀ ਜਿਹੜਾ ਉਸ ਨੂੰ ਫਿਰ ਛੱਡਣ ਦੇ ਲਈ ਮਜਬੂਰ ਹੋਇਆ ਬੀਬੀਐਮਬੀ ਵਿਭਾਗ ਜਿਹੜਾ ਹੈ, ਉਹਨਾਂ ਦੇ ਵੱਲੋਂ ਇਸ ਪਾਣੀ ਨੂੰ ਪੰਜਾਬ ਵਾਲੇ ਪਾਸੇ ਦਰਿਆਵਾਂ ਦੇ ਵਿੱਚ ਦੀ ਛੱਡਿਆ ਜਾਂਦਾ ਹੈ। ਬਿਆਸ ਤੇ ਸਤਲੁਜ ਦੇ ਬਾਰੇ ਤਾਂ ਪਹਿਲਾਂ ਹੀ ਜਾਣਕਾਰੀਆਂ ਲੋਕਾਂ ਨੂੰ ਸੀ ਕਿ ਇਸ ਤਰੀਕੇ ਦੇ ਨਾਲ ਸਥਿਤੀਆਂ ਪੈਦਾ ਹੋ ਸਕਦੀਆਂ ਨੇ, ਸਤਲੁਜ ਦੇ ਵਿੱਚ ਤੇ ਬਿਆਸ ਦੇ ਵਿੱਚ ਪਾਣੀ ਆ ਸਕਦਾ, ਇਸ ਦੇ ਨਾਲ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਪ੍ਰਭਾਵ ਜਿਹੜੇ ਨੇ ਉਹ ਦੇਖੇ ਜਾ ਸਕਦੇ ਨੇ। ਪਰ ਜਿਸ ਤਰੀਕੇ ਉੱਨੀ ਸੌ ਅਠਾਸੀ ਤੋਂ ਬਾਅਦ ਵੀਹ ਸੌ ਪੱਚੀ ਦੇ ਵਿੱਚ ਇਸ ਵਕਤ ਰਾਵੀ ਦਰਿਆ ਨੇ ਮਾਰ ਮਾਰੀ ਹੈ, ਉਸ ਦਾ ਕਿਸੇ ਦੇ ਵੱਲੋਂ ਵੀ ਅੰਦਾਜ਼ਨ ਕੋਈ ਅਨੁਮਾਨ ਨਹੀਂ ਸੀ ਲਗਾਇਆ ਗਿਆ। ਇਸੇ ਕਰਕੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲਣ ਵਾਲੀ ਗੱਲ ਉਦੋਂ ਹੋਈ ਜਦੋਂ ਰਾਵੀ ਦੇ ਵਿੱਚੋਂ ਲੱਖਾਂ ਕਿਊਸਿਕ ਪਾਣੀ ਜਿਹੜਾ ਉਹ ਛੱਲਾਂ ਮਾਰਦਾ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਹੋਇਆ ਦਿਖਾਈ ਦਿੱਤਾ। ਹੁਣ ਤੱਕ ਛੇ ਮੌਤਾਂ ਹੋ ਚੁੱਕੀਆਂ ਨੇ। ਹਾਲਾਂਕਿ ਪੌਂਗ ਡੈਮ ਤੋਂ ਇੱਕ ਰਾਹਤ ਭਰੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰ ਇਹ ਰਾਹਤ ਭਰੀ ਖਬਰ ਓਡੀ ਵੱਡੀ ਨਹੀਂ ਜਿੱਡੀ ਵੱਡੀ ਵਿਪਤਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਣੀ ਪਈ ਹੈ। ਇਹ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਇੱਕ ਫੁੱਟ ਪਾਣੀ ਦਾ ਪੱਧਰ ਜਿਹੜਾ ਪੌਂਗ ਡੈਮ ਦੇ ਵਿੱਚੋਂ ਘਟਿਆ, ਪਰ ਵਧਣ ਵਾਲੇ ਪਾਸੇ ਨੂੰ ਪਾਣੀ ਛੱਲਾਂ ਮਾਰਦਾ ਵਧ ਰਿਹਾ ਹੈ। ਹੁਣ ਜੇਕਰ ਕਪੂਰਥਲੇ ਇਲਾਕੇ ਦੀ ਗੱਲ ਕਰੀਏ ਤਾਂ ਬੀਤੇ ਕੱਲ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਡੀਸੀ ਸਾਹਿਬਾਨ ਦੇ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਅਪੀਲ ਲੋਕਾਂ ਨੂੰ ਕੀਤੀ ਗਈ ਸੀ ਕਿ ਭਾਈ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਣਾ ਰਸਦ, ਜ਼ਰੂਰੀ ਦਸਤਾਵੇਜ਼, ਜ਼ਰੂਰੀ ਸਮਾਨ ਜਿਹੜਾ ਹੈ, ਸੰਦ ਸਾਧਨ ਜਿਹੜੇ ਆ, ਉਹਨਾਂ ਨੂੰ ਲੈ ਕੇ ਉੱਚੀਆਂ ਥਾਵਾਂ ਦੇ ਉੱਪਰ ਪਹੁੰਚਿਆ ਜਾਵੇ। ਇਸ ਤੋਂ ਸੁਭਾਵਿਕ ਤੌਰ ਦੇ ਉੱਪਰ ਅਨੁਮਾਨ ਅਸੀਂ ਲਾ ਸਕਦੇ ਹਾਂ ਕਿ ਕਪੂਰਥਲਾ ਦੇ ਵਿੱਚ ਸਥਿਤੀਆਂ ਵਿਗੜਨ ਵਾਲੇ ਪਾਸੇ ਨੂੰ ਜਾ ਸਕਦੀਆਂ ਨੇ, ਕਿਉਂਕਿ ਪੌਂਗ ਡੈਮ ਦੇ ਵਿੱਚੋਂ ਲਗਾਤਾਰ ਜਿਹੜਾ ਸੱਤਰ ਤੋਂ ਅੱਸੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਹੈ। ਬੀਤੇ ਕੱਲ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਪੌਂਗ ਡੈਮ ਦੇ ਵਿੱਚੋਂ ਛੱਡਿਆ ਗਿਆ। ਇਸ ਦੀਆਂ ਜਾਣਕਾਰੀਆਂ ਜਦੋਂ ਮਿਲਦੀਆਂ ਨੇ ਲੋਕਾਂ ਨੂੰ ਤਾਂ ਲੋਕਾਂ ਦੇ ਸਾਹ ਇੱਕ ਵਾਰ ਫਿਰ ਸੂਤੇ ਜਾਂਦੇ ਨੇ। ਹੁਣ ਜੇਕਰ ਮਾਲਵਾ ਖੇਤਰ ਦੀ ਗੱਲ ਕਰ ਲਈਏ, ਮਾਲਵੇ ਦੇ ਵਿੱਚ ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ ਜਿਹੜੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਹੜ੍ਹਾਂ ਦੇ ਨਾਲ ਪ੍ਰਭਾਵੀ ਨਤੀਜੇ ਜਿਹੜੇ ਨੇ ਬੜਾ ਲੋਕਾਂ ਨੂੰ ਤਰਾਹ ਤਰਾਹ ਕਰਦੇ ਵੱਖ-ਵੱਖ ਰਿਪੋਰਟਾਂ ਦੇ ਵਿੱਚ, ਖਬਰਾਂ ਦੇ ਵਿੱਚ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਜਿਹੜੀਆਂ ਨਸ਼ਰ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ। ਇਸ ਵਕਤ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਪਿੰਡ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਪਏ ਨੇ। ਦੋ ਸੌ ਦੇ ਕਰੀਬ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਅੱਠ ਅੱਠ ਫੁੱਟ, ਛੇ ਛੇ ਫੁੱਟ, ਪੰਜ ਪੰਜ ਫੁੱਟ ਪਾਣੀ ਜਿਹੜਾ ਉਹ ਭਰਿਆ ਪਿਆ ਹੈ। ਜੇਕਰ ਇਸੇ ਤਰੀਕੇ ਗੱਲ ਕਰੀਏ ਤਾਂ ਤਕਰੀਬਨ ਪਚਵੰਜਾ ਸੌ ਲੋਕ ਜਿਹੜੇ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ, ਪਰ ਨਾਲ ਦੀ ਨਾਲ ਅਜੇ ਵੀ ਪਿੰਡਾਂ ਦੇ ਵਿੱਚ ਲੋਕਾਂ ਦਾ ਗੁਜ਼ਰ ਬਸਰ, ਲੋਕਾਂ ਦਾ ਆ ਜਿਹੜਾ ਰਹਿਣ ਬਸੇਰਾ ਉਹ ਪਾਣੀਆਂ ਦੇ ਵਿੱਚ ਡੁੱਬਾ ਹੋਇਆ ਤੇ ਲੋਕ ਇਸ ਨੂੰ ਵੇਖ ਕੇ ਭੁੱਬਾਂ ਵੀ ਮਾਰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪੱਬਾਂ ਭਾਰ ਹੋ ਕੇ ਇਸ ਦੇ ਬਾਬਤ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਲੋਕਾਂ ਤੱਕ ਉਹ ਸਾਰੀਆਂ ਸੁੱਖ ਸਹੂਲਤਾਂ, ਲੋਕਾਂ ਤੱਕ ਉਹ ਜ਼ਰੂਰੀ ਲੋੜੀਂਦੀਆਂ ਲੋੜਾਂ ਪੂਰੀਆਂ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਕਾਰਵਾਈਆਂ ਜਿਹੜੀਆਂ ਨੇ ਉਹ ਪਹੁੰਚਦੀਆਂ ਨਹੀਂ ਹੋਈਆਂ। ਇਹ ਵੀ ਸਪਸ਼ਟਤਾ ਦੇ ਨਾਲ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਭਾਈ ਉਹਨਾਂ ਦੇ ਐਮਐਲਏ ਤੇ ਮੰਤਰੀ ਸਾਹਿਬਾਨ ਜਿਹੜੇ ਨੇ ਇੱਕ ਇੱਕ ਮਹੀਨੇ ਦੀ ਆਪਣੀ ਤਨਖਾਹ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਭਲੇ ਦੇ ਲਈ ਦੇਣਗੇ ਜਾਂ ਫਿਰ ਇਹਨਾਂ ਦੀ ਸਹਾਇਤਾ ਦੇ ਲਈ ਦੇਣਗੇ। ਹੁਣ ਇਹਨਾਂ ਚੀਜ਼ਾਂ ਦੇ ਨਾਲ ਪੰਜਾਬ ਦੇ ਲੋਕਾਂ ਦਾ ਕਿੰਨਾ ਕੁ ਭਲਾ ਹੁੰਦਾ, ਕਿੰਨਾ ਕੁ ਇਸ ਪੈਸੇ ਦੇ ਨਾਲ ਆਮ ਲੋਕਾਂ ਦੇ ਜਨਜੀਵਨ ਦੇ ਵਿੱਚ ਇੱਕ ਕਹਿ ਲਈਏ ਸਹਿਜਤਾ ਆਉਂਦੀ ਹੈ ਜਾਂ ਫਿਰ ਇੱਕ ਸੁਡੌਲਤਾ ਆਉਂਦੀ ਹੈ, ਇਹ ਆਉਣ ਵਾਲਾ ਸਮਾਂ ਬਿਆਨੇਗਾ। ਪਰ ਇਸ ਵਕਤ ਪੰਜਾਬ ਦੇ ਵਿੱਚ ਜੇਕਰ ਸੋਚੀਏ ਵਿਚਾਰੀਏ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਸੁਧਰ ਗਈ ਹੈ ਜਾਂ ਫਿਰ ਸੁਧਰ ਜਾਏਗੀ, ਅਜੇ ਤਿੰਨ ਦਿਨ ਖਤਰਾ ਉਸੇ ਤਰੀਕੇ ਮੰਡਰਾ ਰਿਹਾ ਹੈ। ਜੇਕਰ ਮੈਂ ਜ਼ਿਲ੍ਹਾ ਪੱਧਰੀ ਗੱਲ ਕਰਾਂ ਤਾਂ ਰੂਪਨਗਰ, ਮੋਹਾਲੀ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਹੁਸ਼ਿਆਰਪੁਰ ਦੇ ਵਿੱਚ ਵੀ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਨਾਲ ਜਲੰਧਰ ਦੇ ਕਪੂਰਥਲਾ ਤੇ ਹੋਰ ਜਿਹੜੇ ਨਾਲ ਦੁਆਬੇ ਦੇ ਕੁਝ ਇਲਾਕੇ ਨੇ, ਇਹਨਾਂ ਦੇ ਵਿੱਚ ਔਰੰਜ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ। ਇਸੇ ਤਰੀਕੇ ਜੇਕਰ ਆਪਾਂ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ Himachal Pradesh ਦੀ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਬਾਰਿਸ਼ ਹੋਣ ਦੇ ਅਨੁਮਾਨ ਜਿਹੜੇ ਨੇ ਲਾਏ ਗਏ ਨੇ। ਜੰਮੂ ਕਸ਼ਮੀਰ ਦੇ ਵਿੱਚ ਤਾਂ ਆਉਣ ਵਾਲੇ ਅੱਠ ਦਿਨ ਵੱਡੇ ਪੱਧਰ ਦੇ ਉੱਪਰ ਬਾਰਿਸ਼ ਹੋ ਸਕਦੀ ਹੈ, ਐਸੀਆਂ ਪੇਸ਼ਨਗੋਈਆਂ ਵੀ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਇਹਨਾਂ ਸਾਰੀਆਂ ਸਥਿਤੀਆਂ ਦਾ ਜੇਕਰ ਇੱਕ ਮੁਲਾਂਕਣ ਵੇਖੀਏ, ਇੱਕ ਕਸਵੱਟੀ ਦੇ ਉੱਪਰ ਆ ਕੇ ਵੇਖੀਏ, ਤਾਂ ਪੰਜਾਬ ਦੇ ਵਿੱਚ ਇਹਨਾਂ Himachal Pradesh ਤੇ ਜੰਮੂ ਕਸ਼ਮੀਰ ਦੇ ਵਿੱਚ ਪੈਣ ਵਾਲੇ ਮੀਂਹਾਂ ਦੇ ਨਾਲ ਪ੍ਰਭਾਵ ਜਿਹੜਾ ਸਾਫ਼ ਤੌਰ ਦੇ ਉੱਪਰ ਦਿਖਾਈ ਦੇਗਾ। ਇੱਕ ਵਾਰ ਫਿਰ ਖਬਰਾਂ ਜਿਹੜੀਆਂ ਨੇ ਟੀਵੀ ਚੈਨਲਾਂ ਦੇ ਉੱਪਰ ਚੱਲਣਗੀਆਂ ਕਿ ਭਾਈ ਬਿਆਸ ਨੇ ਇੰਨੀ ਮਾਰ ਮਾਰ ਦਿੱਤੀ ਹੈ, ਸਤਲੁਜ ਨੇ ਇੰਨੀ ਮਾਰ ਮਾਰ ਦਿੱਤੀ ਹੈ ਤੇ ਰਾਵੀ ਨੇ ਕਿਵੇਂ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਇਹ ਸਾਰੀਆਂ ਸਥਿਤੀਆਂ ਇੱਕ ਵਾਰ ਫਿਰ ਸ਼ਾਇਦ ਦੁਹਰਾਈਆਂ ਜਾਣ, ਪਰ ਆਸਵਾਦ ਹੈ, ਆਸ ਉਮੀਦ ਕਾਮਨਾ ਕਰਦੇ ਹਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਆਮ ਲੋਕਾਂ ਦਾ ਜਨਜੀਵਨ ਜਿਹੜਾ ਪ੍ਰਭਾਵਿਤ ਹੋ ਰਿਹਾ, ਇਹਦੇ ਉੱਪਰ ਕੋਈ ਰੋਕ ਲੱਗੇ। ਕੁਦਰਤੀ ਆਫਤ ਕਹਿ ਕੇ ਇਸ ਬਣੇ ਹੋਏ ਮਾਹੌਲ ਨੂੰ ਟਾਲ ਦੇਣਾ ਵੀ ਆਪਣੇ ਆਪ ਦੇ ਵਿੱਚ ਇੱਕ ਤਰੀਕੇ ਕਹਿ ਲਈਏ ਕਿ ਅਤਕਥਨੀ ਹੋਵੇਗੀ, ਕਿਉਂਕਿ ਵਾਰ-ਵਾਰ ਇਸ ਤਰੀਕੇ ਦੇ ਨਾਲ ਪੰਜਾਬ ਨੂੰ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਪ੍ਰਤਾੜਿਤ ਹੋ ਕੇ ਜਾਂ ਫਿਰ ਪੀੜਿਤ ਹੋਏ ਵੇਖ ਕੇ ਜੇਕਰ ਅਸੀਂ ਅੱਖਾਂ ਮੀਟ ਕੇ ਬੈਠ ਜਾਂਦੇ ਹਾਂ ਤਾਂ ਇਹ ਵੀ ਸਥਿਤੀਆਂ ਅਨੁਕੂਲ ਨਹੀਂ। ਇਹਦੇ ਬਾਰੇ ਵੀ ਕਿਤੇ ਨਾ ਕਿਤੇ ਗੱਲ ਹੋਣੀ ਚਾਹੀਦੀ ਹੈ, ਚਰਚਾ ਹੋਣੀ ਚਾਹੀਦੀ ਹੈ ਤੇ ਪੱਕਾ ਇਸ ਦਾ ਹੱਲ ਹੀਲਾ ਜ਼ਰੂਰ ਹੋਣਾ ਚਾਹੀਦਾ ਹੈ। ਬਾਕੀ ਆਸ ਉਮੀਦ ਕਰਦੇ ਹਾਂ ਕਿ ਤੁਹਾਡੇ ਤੱਕ ਪਹੁੰਚਾਈਆਂ ਅੱਜ ਦੀ ਇਸ ਵੱਡੇ ਦਿਨ ਦੀ ਅਪਡੇਟ ਦੇ ਬਾਰੇ ਜਾਣਕਾਰੀਆਂ ਜਿਹੜੀਆਂ ਨੇ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਇਸ ਰਿਪੋਰਟ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।